ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਬਾਘਾ ਪੁਰਾਣਾ ਨੂੰ ਤਹਿਸੀਲ ਜਿਹੜੀ ਉਹ ਪੈਂਦੀ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ, ਜਿੱਥੇ ਵੀਡੀਓ ਬਣਾ ਰਹੇ ਆ। ਬਾਈ ਵਪਾਰ ਦਾ ਕੰਮ ਕਰਦਾ ਹੈ, ਇਹਦੇ ਕੋਲ ਗਾਵਾਂ ਹੁੰਦੀਆਂ ਰੂਟੀਨ 'ਚ ਵਿਕਰੀ ਵਾਲੀਆਂ। ਨਗ ਅੱਜ ਦੀ ਵੀਡੀਓ ਦੇ 5 ਤੁਹਾਨੂੰ ਦਿਖਾਉਣੇ ਆ। ਪਹਿਲੇ ਨੰਬਰ ਤੇ ਗਾਂ ਸੂਈ ਸਵਾਈ ਦੇਖ ਲਓ, ਇਹਦੇ ਨਾਲ ਦੀ ਵੀ ਵਹਿੜ ਜਿਹੜੀ ਉਹ ਤਾਜੀ ਸੂਈ ਵੀ ਹੈ ਦੋਸਤੋ, ਬੱਚਾ ਵੱਛੀ ਇਹਦੇ ਨਾਲ। ਇਹ ਤੋਂ ਇਲਾਵਾ ਇੱਕ ਇੱਧਰ ਵਹਿੜ ਜਿਹੜੀ ਉਹ ਗੱਭਣ ਹੈ, ਹਜੇ ਦਿਨ ਲੈਂਦੀ ਹੈ ਸੂਣ 'ਚ, ਡਿਟੇਲ ਪੁੱਛਾਂਗੇ ਬਾਈ ਤੋਂ। ਤੇ ਇਹਨਾਂ ਤਿੰਨਾਂ ਤੋਂ ਇਲਾਵਾ ਤੁਹਾਨੂੰ ਸਾਹਮਣੇ ਖੜੀਆਂ ਦੋ ਗਾਵਾਂ ਹੋਰ ਦਿਸਦੀਆਂ ਹੋਣਗੀਆਂ ਜਿਹੜੀਆਂ ਵਿਕਰੀ ਵਾਸਤੇ ਹੈ। ਆਪਾਂ ਟੋਟਲ ਨਗ 5 ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਸੋ ਲਾਸਟ ਤੱਕ ਦੋਸਤੋ ਵੀਡੀਓ ਨੂੰ ਦੇਖਦੇ ਰਹੋ। ਇਹਨਾਂ ਚੋਂ ਜਿਹੜਾ ਵੀ ਪਸ਼ੂ ਤੁਹਾਨੂੰ ਚੰਗਾ ਲੱਗਿਆ ਉਹਦੀ ਤਸੱਲੀ ਕਰ ਲਿਓ ਆ ਕੇ। ਨੰਬਰ ਵੀਰ ਦਾ ਸਕਰੀਨ ਉੱਤੇ ਚੱਲਦਾ ਰਹੂਗਾ। ਸ਼ੁਰੂਆਤ ਕਰਦੇ ਹਾਂ ਇਸ ਵੈੜ ਤੋਂ ਜਿਹੜੀ ਪਹਿਲੇ ਨੰਬਰ ਤੇ ਬੱਧੀ ਹੈ। ਪਰਲੇ ਪਾਸੇ ਤੋਂ ਦੋਸਤੋ ਬਾਈ ਕਹਿੰਦਾ ਵੀ ਸੂਈ ਸਵਾਈ ਵੈੜ ਤੋਂ ਸ਼ੁਰੂਆਤ ਕਰਾਂਗੇ ਅੱਜ। ਆਓ ਡਿਟੇਲ ਪੁੱਛਦੇ। ਸੰਦੀਪ ਬਾਈ ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਅੱਜ 5 ਨਗ ਦਿਖਾ ਰਹੇ ਹਾਂ ਆਪਾਂ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਵੈੜ ਦਿਖਾਉਣੇ ਆ ਬਾਈ, ਕੀ ਡਿਟੇਲ ਹੈ?
ਇਹ ਤਿੰਨੇ ਹੀ ਬਾਈ ਦੋ ਦੰਦ ਆ ਵੈੜਾਂ ਜੀ।
ਤਿੰਨੇ ਦੋ ਦੰਦ ਹੈ।
ਹਾਂਜੀ ਹਾਂਜੀ।
ਠੀਕ ਹੈ ਬਾਈ, ਇਹ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹ ਬਾਈ ਮੰਨ ਲਓ ਕੱਲ ਵਾਲੀ ਰਾਤ ਸੂਈ ਆ ਜੀ।
ਕੱਲ ਵਾਲੀ ਰਾਤ।
ਹਾਂਜੀ, ਪ੍ਰੋਪਰ ਹਜੇ ਖਾਲੀ ਨਹੀਂ ਹੋਈ ਬਾਈ, ਸੂਈ ਦੀ ਵੀਡੀਓ ਹੈਗੀ, ਜੇਰ ਦੀ ਵੀਡੀਓ ਹੈਗੀ ਆਪਣੇ ਕੋਲੇ।
ਠੀਕ ਹੈ, ਬੱਚਾ ਵੱਛਾ ਦਿੱਤਾ ਇਹਨੇ?
ਬੱਚਾ ਇਹਨੇ ਵੱਛਾ ਦਿੱਤਾ ਜੀ। ਹਾਂਜੀ।
ਰੇਟ ਇਹਦਾ ਸੰਦੀਪ ਬਾਈ?
ਰੇਟ ਇਹਦਾ ਫੋਨ ਤੇ ਆ ਜੀ।
ਤੋਰਿਓ ਨੂੰ। ਦੋਸਤੋ ਰੇਟ ਰਹੂਗਾ ਫੋਨ ਤੇ। ਸੂਆ ਪਹਿਲਾ, ਦੋ ਦੰਦ ਵੈੜ, ਕੱਲ ਵਾਲੀ ਰਾਤ ਸੂਈ ਆ, ਮਤਲਬ ਇੱਕ ਰਾਤ ਉੱਤੋਂ ਦੀ ਲੰਘੀ ਆ। ਤੁਸੀਂ 36 ਘੰਟੇ ਮੰਨ ਲਓ ਸੂਈ ਨੂੰ ਹੋਇਆ।
ਥੋੜਾ ਜਿਹਾ ਭੱਜਦੀ ਆ ਬਾਈ।
ਕੋਈ ਨਹੀਂ, ਜਿੰਨਾ ਕੁ ਤੁਰਦੀ ਹੈ, ਜਿਵੇਂ ਤੁਰਦੀ ਉਵੇਂ ਤੋਰ ਕੇ ਦਿਖਾ ਦੇ। ਦੋਸਤੋ ਇਹਦੇ ਰੱਸਾ ਹੋਣੀ ਪਾਇਆ ਥੋੜਾ ਜਿਹਾ, ਬਾਈ ਕਹਿੰਦਾ ਵੀ ਹੋ ਸਕਦਾ ਭੱਜੇ, ਵੈਸੇ ਐਡੇ ਨਹੀਂ ਭੱਜਦੀ ਸ਼ਾਇਦ। ਹਵਾਨਾ ਚੰਗਾ ਦੋਸਤੋ, ਵੈੜ ਹਜੇ ਦੁੱਧ ਤੇ ਆਊਗੀ ਤਾਂ ਫੇਰ ਨਿਖਰੂਗੀ ਥੱਲੋਂ ਪੂਰੀ, ਢਾਂਚਾ ਸੋਹਣਾ ਵੈੜ ਦਾ। ਸੋ ਇਹ ਤਾਜੀ ਸੂਈ ਵੀ ਵੈੜ ਤੁਹਾਨੂੰ ਪਹਿਲੇ ਨੰਬਰ ਤੇ ਦਿਖਾ ਰਹੇ ਹਾਂ। ਹਵਾਨੇ ਦਾ ਡਿਜ਼ਾਈਨ ਸੋਹਣਾ ਹੈ, ਚੰਗਾ ਦਿਸਦਾ, ਬਾਕੀ ਕੋਲੋਂ ਆ ਕੇ ਤੁਸੀਂ ਦੇਖ ਲਿਓ। ਦੋ ਦੰਦ ਵੱਛੀ ਹੈ ਦੋਸਤੋ, ਪਹਿਲਾ ਸੂਆ।
ਹਜੇ ਦੋ ਦੰਦ ਵੀ ਬਾਈ ਇਹਨੇ ਕੱਢਣੇ ਸ਼ੁਰੂ ਕੀਤੇ ਆ ਜੀ।
ਅੱਛਾ, ਸੋ ਦੋ ਵਾਲੇ ਦੰਦ ਵੀ ਬਾਈ ਕਹਿੰਦਾ ਨੇ ਚੱਕਣੇ ਸ਼ੁਰੂ ਕੀਤੇ। ਰਹਿਣ ਦੇ ਸੰਦੀਪ ਜੀ, ਨਹੀਂ
ਨਹੀਂ ਦਿਖਾ ਦੇ
ਸਹੀ, ਠੀਕ, ਓਕੇ। ਸੋ ਦੋ ਦੰਦ ਵੈੜ ਆ ਦੋਸਤੋ, ਦੰਦ ਮੈਂ ਦੇਖ ਲਿਆ, ਤੁਸੀਂ ਆ ਕੇ ਫੇਰ ਭਾਵੇਂ ਦੇਖ ਲਿਓ। ਪਹਿਲੇ ਨੰਬਰ ਤੇ ਇਹ ਵੈੜ। ਇਸ ਤੋਂ ਅੱਗੇ ਫੇਰ ਇੱਕ ਸੂਈ ਸਵਾਈ ਵੈੜ ਤੁਹਾਨੂੰ ਦਿਖਾਉਂਗਾ। ਸੰਦੀਪ ਬਾਈ, ਦੂਜੇ ਨੰਬਰ ਤੇ ਜਿਹੜੀ ਵੈੜ ਹੈ?
ਬਾਈ, ਇਹਦੇ ਮਗਰ ਵੱਛੀ ਆ ਜੀ, ਹਫਤਾ ਹੋ ਗਿਆ ਇਹਨੂੰ ਸੂਈ ਨੂੰ ਜੀ।
ਠੀਕ ਹੈ।
ਦੁੱਧ ਹੋਊਗਾ 15 ਤੋਂ ਬਾਹਰ ਬਾਹਰ ਹੋਣੀ।
ਠੀਕ ਹੈ। ਅੱਛਾ ਬਾਈ, ਕੀ ਰੇਟ ਰਹੂਗਾ ਇਹਦਾ?
ਹਾਂਜੀ ਹਾਂਜੀ। ਰੇਟ ਇਹਦਾ ਵੀ ਫੋਨ ਤੇ ਹੀ ਆ ਜੀ।
ਸਾਰਿਆਂ ਦੇ ਫੋਨ ਤੇ ਰੱਖੇ ਖੋਲੀ।
ਸਾਰਿਆਂ ਦੇ ਫੋਨ ਤੇ ਆ ਜੀ।
ਦੋਸਤੋ ਬੱਚਾ ਇਹਦੇ ਨਾਲ ਵੱਛੀ ਹੈ, 15 ਕਿਲੋ ਦੁੱਧ ਤੋਂ ਇਹ ਚੱਲ ਰਹੀ ਹੈ, ਹਫਤੇ ਦੀ ਇਹ ਸੂਈ ਹੈ। ਥਣ ਇਹਦੇ ਹੱਥੀਂ ਚੁਆਈ ਵਾਲੇ ਆ, ਸੂਆ ਪਹਿਲਾ ਤੇ ਦੰਦੋਂ ਦੋ ਦੰਦ ਹੈ।
ਸੋ ਫੇਰ ਇਧਰ ਨੂੰ ਆਊਗੀ, ਤੁਸੀਂ ਇਹਦਾ ਢਾਂਚਾ ਦੇਖ ਲਿਓ ਜੇ, ਇਹਦਾ ਸਟਰਕਚਰ ਦੇਖ ਲਿਓ। ਇਹਦੇ ਨਾਲ ਬੱਚਾ ਵੱਛੀ ਹੈ। ਇਹਦੇ ਇੱਕ ਪਾਸੇ ਥੋੜੀ
ਇਹਦੀ ਤਿਆਰੀ ਦੀ ਬਾਈ ਵੀਡੀਓ ਹੈਗੀ, ਉਹਦੇ ਸਾਫ ਆ ਜੀ।
ਓਕੇ,
ਆ ਕਾੜਾ ਕੂੜਾ ਦਿੰਦੇ ਕਰਕੇ ਥੋੜੀ ਭਲ ਪਾ ਗਈ ਇਹ, ਕੁਛ ਬੈਠਣ ਨਾ ਹੋ ਜਾਂਦਾ।
ਠੀਕ ਹੈ, ਓਕੇ। ਸੋ ਥਣ ਹੱਥੀ ਚਵਾਈ ਵਾਲੇ ਦੱਸੋ ਤੇ ਵੱਛੀ ਇਹਦੇ ਨਾਲ ਹਫਤੇ ਕੁ ਦੀ ਸੂਈ ਗਾਂ 15 ਲੀਟਰ ਦੁੱਧ ਦੇ ਉੱਤੇ ਚੱਲਦੀ ਹੈ।
ਚਵਾਈ ਬਹੁਤ ਸਾਫ ਆ ਬਾਈ ਇਹਦੀ।
ਓਕੇ, ਇਹਦੀ ਵੱਛੀ ਵੀ ਬਹੁਤ ਸੋਹਣੀ ਹੈ ਦੱਸੋ, ਡੱਬੀ ਵੱਛੀ ਪ੍ਰਿੰਟ ਵਾਲੀ ਪੂਰੀ। ਇੱਕ ਹੋਰ ਗੱਭਣ ਵੈੜ ਤੁਹਾਨੂੰ ਦਿਖਾਉਣੇ ਆ। ਸੰਦੀਪ ਬਾਈ, ਕਿੰਨੇ ਕੁ ਦਿਨ ਲਊਗੀ ਸੂਣ 'ਚ?
ਇਹਦੇ ਬਾਈ 19 ਤਰੀਕ ਨੂੰ ਦਿਨ ਪੂਰੇ ਆ ਜੀ।
ਅੱਜ 7 ਤਰੀਕ ਨੂੰ ਵੀਡੀਓ ਬਣਾ ਰਹੇ ਆ, 12 ਦਿਨ ਪਏ ਆ ਜੀ।
ਹਾਂਜੀ ਹਾਂਜੀ, 12 ਦਿਨ ਪਏ ਆ ਬਾਈ।
ਠੀਕ ਹੈ,
ਤੇ ਮਾਲਕ ਇਸ ਸਾਰਾ ਰਿਕਾਰਡ ਹੈਗਾ ਜੀ, ਮਾਲਕਾਂ ਨਾਲ ਗੱਲ ਕਰਾ ਦਾਂਗੇ ਆਪਾਂ ਫੋਨ ਤੇ।
ਠੀਕ ਹੈ, ਤੋਰ ਦੇ ਬਾਈ ਇਹਨੂੰ। ਦੋਸਤੋ ਸੋਹਣੀ ਵੈੜ ਹੈ, ਥਣ ਹਵਾਨੇ ਵੱਲੋਂ ਲੱਤਾਂ ਦੀ ਬਣਾਵਟ ਚੰਗੀ ਹੈ। ਬਾਕੀ ਜਿਹੜਾ ਇਹਦਾ ਚਿਹਰਾ ਮੋਹਰਾ ਵੀਡੀਓ ਦੇ ਵਿੱਚ ਤੁਸੀਂ ਦੇਖ ਲਓ। ਸੂਆ ਪਹਿਲਾ, ਦੋ ਦੰਦ ਵੈੜ ਹੈ। ਦੰਦ ਇਹਦੇ ਮੈਂ ਵੀ ਵੇਖੇ ਹੋਏ ਆ, ਬਾਕੀ ਤੁਸੀਂ ਕੋਲੋਂ ਆ ਕੇ ਫਿਰ ਵੀ ਆਪ ਦੇ ਵੱਲੋਂ ਵੀ ਕਨਫਰਮ ਕਰਿਓ। ਹਵਾਨਾ ਸੋਹਣਾ ਰੱਖੂਗੀ ਫਿਟਿੰਗ ਵਾਲਾ ਪ੍ਰੋਪਰ, ਚੰਗੇ ਨਰੋਏ ਢਾਂਚੇ ਦੀ ਇਹ ਵੈੜ ਹੈ। ਡਾਟਾ ਬਾਈ ਕਹਿੰਦਾ ਵੀ ਇਹਦਾ ਸਾਰਾ ਮਿਲ ਜੂਗਾ, ਜੋ ਵੀ ਇਹਦੀ ਡਿਟੇਲ ਸੀ ਮੰਦੀ ਹੈ ਮਾਲਕ ਵੱਲੋਂ ਦੱਸੀ ਗਈ ਉਹ ਤੁਹਾਨੂੰ ਮਿਲ ਜੂਗੀ, ਉਹ ਤੁਸੀਂ ਵੀਰ ਤੋਂ ਪੁੱਛ ਲਿਓ ਜੀ। ਹਵਾਨਾ ਸੋਹਣਾ ਬਣਾਊਗੀ ਦੋਸਤੋ, ਹਜੇ ਦਿਨ 12 ਪਏ ਆ ਵੈੜ ਦੇ। ਗੁਲਾਬੀ ਰੰਗ ਦਾ ਹਵਾਨਾ ਹੋਊਗਾ ਤੇ ਮੇਰਾ ਦਿਲ ਮੰਨਦਾ ਵੀ ਜਿੱਦਣ ਸੂਣ ਦੇ ਨੇੜ ਹੋਈ ਉਦਣ ਮਤਲਬ ਆਪਦਾ ਵੀ ਦਿਲ ਵੇਖ ਕੇ ਖੁਸ਼ ਹੋਊਗਾ, ਇਦਾਂ ਦਾ ਹਵਾਨਾ ਰੱਖੂਗੀ ਵੈੜ ਇਹ। ਢਾਂਚਾ ਤੁਸੀਂ ਇਹਦਾ ਵੀਡੀਓ 'ਚੋਂ ਫੇਰ ਦੇਖੋ ਤੇ ਹਵਾਨਾ ਪਤਲੀ ਚਮੜੀ ਦਾ ਬਿਲਕੁਲ ਸੋਹਣੇ ਕੱਦ 'ਚ ਆ ਦੋਸਤੋ। ਹਜੇ ਉਮਰ ਛੋਟੀ ਹੈ ਵੈੜ ਦੀ, ਹਜੇ ਨੇ ਵਧਣਾ ਫੁੱਲਣਾ, ਬਹੁਤ ਸੋਹਣੀ ਵੈੜ ਹੈ ਥਣ ਹਵਾਨੇ ਵੱਲੋਂ। ਸੋ ਇਹ ਤੋਂ ਇਲਾਵਾ ਦੋ ਹੋਰ ਗਾਵਾਂ ਤੁਹਾਨੂੰ ਦਿਖਾਉਣੀ। ਸੰਦੀਪ ਬਾਈ, ਇਹਦੀ ਕੀ ਡਿਟੇਲ ਹੈ ਵੈੜ ਦੀ? ਕਿੰਨਾ
ਦੂਜਾ ਸੂਆ ਸੂੰਦੀ ਆ ਬਾਈ। ਪਹਿਲੇ ਸੂਏ ਦੁੱਧ 24 ਕਿਲੋ ਦਿੱਤਾ ਬਾਈ ਇਹਨੇ ਜੀ।
ਦਿਨ ਕਿੰਨੇ ਲੈ ਜੂਗੀ?
ਦਿਨ ਇਹਦੇ ਪਏ 12 ਜੀ।
ਰੇਟ ਇਹਦਾ ਫੋਨ ਤੇ ਰੱਖਾਂਗੇ ਜਾਂ ਇਹਦਾ ਕਰਾਂਗੇ?
ਰੇਟ ਇਹਦਾ ਫੋਨ ਤੇ ਹੀ ਨਹੀਂ, ਇਹਦਾ ਫੋਨ ਤੇ ਉਹ ਵੱਛੀ ਦਾ ਰੇਟ ਕਰ ਦਿੰਦੇ।
ਓਕੇ, ਤੋਰ ਦੇ ਬਾਈ। ਸੋ ਦੋਸਤੋ ਦੂਜਾ ਸੂਆ ਬਾਈ, ਸਿੱਧੀ ਲੈ ਜਾਈ ਉਧਰ ਨੂੰ। ਹੱਥੀਂ ਚਵਾਈ ਵਾਲਾ ਥਣ ਹੈ, ਬੱਚੇ ਇਹ ਜਰਸੀ ਨਸਲ ਦੇ ਪਾਊਗੀ ਵੈੜ। ਇਹਦੀ ਬਰੀਡ ਕੁਆਲਿਟੀ ਤੁਸੀਂ ਆਪੇ ਹੀ ਪਰਖ ਕਰਿਓ।
ਜਰਸੀ ਸੀਮਨ ਲੱਗਾ ਬਾਈ ਇਹਦੇ।
ਜਰਸੀ ਲੱਗਾ, ਠੀਕ ਹੈ ਬਾਈ, ਘੁਮਾ ਦੇ ਉਧਰ ਨੂੰ, ਵਾਪਸ ਲੈ ਜਾ।
ਹਾਂਜੀ ਹਾਂਜੀ।
ਸੋ ਇਹ ਤੁਹਾਨੂੰ ਦਿਖਾ ਰਹੇ ਆ ਚੌਥੇ ਨੰਬਰ ਦੇ ਉੱਤੇ ਨਗ ਤੁਹਾਨੂੰ ਅੱਜ 5 ਦਿਖਾਉਣੇ। ਇਹਦੇ ਹਵਾਨੇ ਤੇ ਨਾੜਾਂ ਵੀ ਚੰਗਾ, ਪਰ ਹਜੇ ਕੱਚੀ ਹੈ ਵੈੜ ਇਹ। ਰੇਟ ਬਾਈ ਤੋਂ ਪੁੱਛ ਲਿਓ ਦੋਸਤੋ, ਫੋਨ ਦੇ ਉੱਤੇ ਵੀ ਇਹਨੇ ਰੱਖਿਆ। ਕਈ ਵਾਰ ਕੁਛ ਪੜਦੇ ਹੁੰਦੇ ਆ ਪਸ਼ੂ, ਕਈ ਵਾਰ ਨੇੜਿਓਂ ਖਰੀਦਿਆ ਹੁੰਦਾ, ਆਂਢ ਗੁਆਂਢ ਚੋਂ ਖਰੀਦਿਆ ਹੁੰਦਾ।
ਨਹੀਂ ਆਪਣੇ ਬਾਈ ਪਰਦੇ ਪੁਰਦੇ ਕੋਈ ਨਹੀਂ, ਕਾਰਨ ਹੀ ਆਪਾਂ ਨੂੰ ਐਡਾ ਹੈ ਨਹੀਂ, ਸਵਾ ਕੇ ਵੀ ਵੇਚ ਲਈਦੀਆਂ ਨਾ ਜੀ, ਵੀ ਉਹ ਚੀਜ਼ ਹੁੰਦਾ ਜੀ।
ਅੱਛਾ, ਠੀਕ ਹੈ,
ਹਾਂਜੀ, ਫਿਰ ਕਈ ਵਾਰੀ ਰੇਟ 'ਚ ਅਦਲਾ ਬਦਲੀ ਹੋ ਜਾਂਦੀ ਆ ਬਾਈ, ਕਿਉਂਕਿ ਪਤਾ ਬਾਈ ਆਪਾਂ ਆਪ ਬੰਦੀ ਵੇਖੀ ਆ ਜੀ ਪਿਛਲੇ ਸੂਏ ਦੀ।
ਸਹੀ ਹੈ, ਠੀਕ ਹੈ, ਓਕੇ, ਸੋ ਓਕੇ, ਠੀਕ ਹੈ।
ਹਾਂਜੀ ਹਾਂਜੀ, ਵੀ ਉਹਦੇ ਕਰਕੇ ਆਈ ਹੈ।
ਜਿਹੜੀ ਲਾਸਟ ਉੱਤੇ ਵੈੜ ਸੰਦੀਪ ਬਾਈ ਵਿਖਾਉਣੀ ਹੈ,
ਇਹਦਾ 82,000 ਰੇਟ ਆ ਬਾਈ, ਪਹਿਲਾ ਸੂਆ ਜੀ, ਦੋ ਦੰਦ ਦੀ ਹੈ ਜੀ।
ਇਹ ਦਿਨ ਕਿੰਨੇ ਲੈ ਜੂਗੀ?
ਦਿਨ ਇਹਦੇ ਬਾਈ 4 ਕੁ ਰਹਿੰਦੇ ਆ ਜੀ, ਤੇ ਸੂਣ ਦਾ ਇਹਨਾਂ ਦਾ ਕੋਈ ਪਤਾ ਨਹੀਂ ਹੈ ਨਾ ਜੀ, ਤਿਆਰੀ ਚ ਆ ਜੀ।
ਠੀਕ ਹੈ, ਸਹੀ ਹੈ। ਸੋ 4 ਕੁ ਦਿਨ ਬਾਕੀ, ਰੇਟ 82,000, ਸੂਆ ਪਹਿਲਾ, ਹਵਾਨਾ ਤੁਸੀਂ ਇਹਦਾ ਵੀਡੀਓ 'ਚੋਂ ਦੇਖ ਲਓ। ਬਾਕੀ ਜਿਹਨੇ ਪੇਮੈਂਟ ਘੱਟ ਲਾਉਣੀ ਹੈ ਤਾਂ 82,000 ਮੁੱਲ ਆ, ਦੋ ਦੰਦ ਹੈ। ਅਗਲੇ ਸੂਏ 'ਚ ਇਹ ਤਾਂ ਭਾਵੇਂ ਕਲੀਅਰ ਲਿਖ ਕੇ ਲੈ ਲਿਆ ਕਰੋ, ਪਹਿਲਣ ਦੋਂਦੀ ਵੱਛੀ ਜਿਹੜੀ ਖਰੀਦ ਲਓਗੇ, ਜਿੰਨੇ ਦੀ ਖਰੀਦਦੇ ਹੋ ਉਹਦੇ ਨਾਲੋਂ ਵੱਧ ਕੇ ਵਿਕੂਗੀ ਅਗਲੇ ਸੂਏ 'ਚ, ਕਿਉਂਕਿ ਢਾਂਚਾ ਖੁੱਲ ਜਾਣਾ ਹੈ। ਦੂਜੀ ਗੱਲ, ਇੱਕ ਸੂਆ ਤੁਹਾਨੂੰ ਇਹਨੇ ਦੁੱਧ ਵੀ ਪਿਆ ਦੇਣਾ ਤੇ ਫਿਰ ਭਾਵੇਂ ਇੰਨੇ ਦੀ ਵੇਚ ਲਿਓ ਜੇ। ਸੌਦਾ ਸਿੱਧਾ ਤੁਸੀਂ ਮਾਲਕ ਨਾਲ ਕਰੋਗੇ, ਕਰਨਾ ਸੌਦਾ ਤੁਸੀਂ ਆਪਦੀ ਸਮਝ ਦੇ ਨਾਲ ਹੈ। ਨੰਬਰ ਬਾਈ ਦਾ ਦੱਸੋ, ਸਕਰੀਨ ਉੱਤੇ ਚੱਲੀ ਜਾਂਦਾ।
ਹਜੇ ਬਾਈ ਨਹੀਂ ਸੂੰਦੀ, 5-4 ਦਿਨ ਹੀ।
ਠੀਕ ਹੈ।
ਖੁੱਲੀ ਆ ਵੈੜ, ਖਾਣ ਨੂੰ ਵੀ ਖੁੱਲੀ ਆ ਜੀ।
ਸੋ ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।